ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਮੈਂ ਗੱਲਬਾਤ ਕਰਨੀ ਕਿ ਜਿਹੜਾ ਆਪਾਂ ਐਨ ਪੀ ਕੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ, ਉਹਦੇ ਬਾਰੇ ਸਵਾਲ ਆਉਂਦੇ ਕਿਸਾਨ ਵੀਰਾਂ ਦੇ। ਕੁਝ ਨਵੇਂ ਕਿਸਾਨ ਵੀਰ ਜਿਹੜੇ ਹੈਗੇ ਆ, ਕੋਈ ਜੁੜਦੇ ਆ, ਤਾਂ ਉਹਨਾਂ ਦੇ ਮਨ 'ਚ ਵੀ ਸਵਾਲ ਹੁੰਦੇ ਆ ਕਿ ਇਹ ਐਨ ਪੀ ਕੇ ਆਪਾਂ ਕਿਹੜਾ ਕਰੀਏ। ਅਤੇ ਜਿਹੜੀ ਸਿਫਾਰਸ਼ ਆ ਪਿਛਲੇ ਲੰਬੇ ਸਮੇਂ ਤੋਂ, ਛੇ ਸੱਤ ਸਾਲ ਤੋਂ ਤਾਂ ਆਪਾਂ ਸਿਫਾਰਸ਼ ਕਰ ਰਹੇ ਹਾਂ, ਅਤੇ ਉਹ ਤੋਂ ਬਾਅਦ ਪੀ ਏ ਲੁਧਿਆਣਾ ਵੱਲੋਂ ਵੀ ਸਿਫਾਰਸ਼ ਇਹਦੀ ਆ ਗਈ ਸੀ ਤੇਰ੍ਹਾਂ ਜ਼ੀਰੋ ਪੰਤਾਲੀ ਦੋ ਪਰਸੈਂਟ ਇੱਕ ਗੋਹ ਵਾਲਾ ਪੱਤਾ ਨਿਕਲਣ ਸਮੇਂ, ਜਾਂ ਆਪਾਂ ਕਹਿ ਦਿੰਦੇ ਗੋਹ ਭਰਨ ਸਮੇਂ, ਜਦੋਂ ਪੂਰੀ ਗੋਹ ਭਰੀ ਹੁੰਦੀ ਹੈ ਕਣਕ ਗੋਹ 'ਚ ਨਿਸਾਰੇ ਤੋਂ ਪਹਿਲਾਂ, ਦੂਸਰਾ ਬੂਰ ਪੈਣ ਸਮੇਂ, ਜਾਂ ਆਪਾਂ ਦੋਧੇ 'ਤੇ ਵੀ ਕਰਾ ਕੇ ਦੇਖਿਆ, ਬਹੁਤ ਸ਼ਾਨਦਾਰ ਰਿਜ਼ਲਟ ਮਿਲਦੇ ਆ। ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਹੀ ਸਭ ਤੋਂ ਵਧੀਆ ਕਿਉਂ ਆ? ਕਾਰਨ ਕੋਈ ਕਿਸਾਨ ਵੀਰ ਜਿਵੇਂ ਜ਼ੀਰੋ ਜ਼ੀਰੋ ਪੰਜਾਹ ਕਰ ਲੈਂਦੇ ਆ, ਕੋਈ ਕਿਸਾਨ ਵੀਰ ਪੋਟਾਸ਼ ਆ ਜਿਹੜੀ ਐਮ ਓ ਪੀ ਸੱਠ ਪਰਸੈਂਟ ਉਹਦੇ ਨਾਲ ਯੂਰੀਆ ਘੋਲ ਕੇ ਪਾਈ ਜਾਂਦੇ ਆ। ਜਿਹੜਾ ਤੇਰ੍ਹਾਂ ਜ਼ੀਰੋ ਪੰਤਾਲੀ ਕੰਪਲੈਕਸ ਆ, ਪਰਸੈਂਟੇਜ ਮੈਂ ਪਹਿਲਾਂ ਵੀ ਦੱਸਿਆ ਸੀ, ਤੇਰ੍ਹਾਂ ਪਰਸੈਂਟ ਨਾਈਟ੍ਰੇਟ ਨਾਈਟ੍ਰੋਜਨ, ਪੰਤਾਲੀ ਪਰਸੈਂਟ ਪੋਟਾਸ਼। ਅਤੇ ਜਿਵੇਂ ਇੱਕ ਕਿੱਲੋ ਮਗਰ ਜੇ ਪੰਤਾਲੀ ਪਰਸੈਂਟ ਲਈਏ, ਸਾਢੇ ਚਾਰ ਸੌ ਗ੍ਰਾਮ ਤੁਹਾਡਾ ਪੋਟਾਸ਼ ਤੱਤ ਮਿਲ ਗਿਆ, ਇੱਕ ਸੌ ਤੀਹ ਗ੍ਰਾਮ ਨਾਈਟ੍ਰੇਟ ਨਾਈਟ੍ਰੋਜਨ ਮਿਲ ਗਈ। ਬੈਸਟ ਕੰਬੀਨੇਸ਼ਨ ਇਹਨਾਂ ਦਾ ਤਾਂ ਬਣਦਾ ਵੀ ਜੇ ਆਪਾਂ ਜ਼ੀਰੋ ਜ਼ੀਰੋ ਪੰਜਾਹ ਵੀ ਕਰਦੇ ਹਾਂ ਨਾ, ਇਕੱਲੀ ਪੋਟਾਸ਼ ਕਰਦੇ ਹਾਂ, ਤਾਂ ਉਹ ਉਹ ਨਤੀਜੇ ਨਹੀਂ ਦੇ ਪਾਉਂਦਾ ਜਿਹੜਾ ਤੇਰ੍ਹਾਂ ਜ਼ੀਰੋ ਪੰਤਾਲੀ ਦੇ ਵਿੱਚ ਪੋਟਾਸ਼ ਨਾਈਟ੍ਰੇਟ ਨਾਈਟ੍ਰੋਜਨ ਦੀ ਮਦਦ ਨਾਲ ਦੇ ਪਾਉਂਦਾ। ਉਹਦੀ ਤਸੀਰ ਹੋਰ ਠੰਡੀ ਕਰਦਾ, ਜਿਹੜਾ ਕਿ ਉੱਚ ਤਾਪਮਾਨ ਤੋਂ ਫਸਲ ਨੂੰ ਬਚਾਉਣ ਦੇ ਨਾਲ ਨਾਲ ਜਿਹੜਾ ਆਪਾਂ ਗੋਭ ਸਮੇਂ ਕਰਦੇ ਹਾਂ ਨਾ, ਉਹ ਜਦੋਂ ਫਲਾਵਰਿੰਗ ਸਿੱਟਾ ਬਾਹਰ ਆਉਣਾ, ਉਹਦੀ ਫਲਾਵਰਿੰਗ ਹੋਣੀ, ਫੁੱਲਾਂ ਦੀ ਗਿਣਤੀ ਬਹੁਤ ਵਧਾਉਂਦਾ, ਜਿਹਦੇ ਨਾਲ ਦਾਣਿਆਂ ਦੀ ਗਿਣਤੀ ਵੱਧਦੀ ਆ। ਫੇਰ ਜਦੋਂ ਦਾਣਾ ਭਰਨਾ ਸ਼ੁਰੂ ਹੁੰਦਾ, ਜਦੋਂ ਆਪਾਂ ਬੂਰ ਪੈਣ ਸਮੇਂ ਜਾਂ ਦੋ ਦੋਧਾ ਭਰਨ ਸਮੇਂ, ਜਦੋਂ ਦੋਧਾ ਭਰਨਾ ਸਟਾਰਟ ਹੋ ਗਿਆ, ਉਹਦਾ ਆਪਾਂ ਤੇਰ੍ਹਾਂ ਜ਼ੀਰੋ ਪੰਤਾਲੀ ਨਾਲ ਹੀ ਕਰਤਾ। ਇਹਨੇ ਸਾਰਾ ਮਟੀਰੀਅਲ ਜਿੰਨਾ ਸਟੋਰ ਕੀਤਾ ਹੋਇਆ ਬੂਟੇ ਦੇ ਵਿੱਚ, ਉਹਨੇ ਸਾਰਾ ਖੋਰ ਖੋਰ ਕੇ ਅਤੇ ਸਿੱਟੇ ਵੱਲ ਨੂੰ ਲੈ ਜਾਣਾ ਅਤੇ ਪੂਰਾ ਦਾਣਾ ਨੱਪ ਨੱਪ ਕੇ, ਜੇ ਮੈਂ ਆਪਾਂ ਕਹਿ ਦਈਏ ਨਾ ਦੇਸੀ ਭਾਸ਼ਾ 'ਚ ਤੁਹਾਨੂੰ ਮੈਂ ਕਹਿੰਦਾ ਕਿ ਤੁੰਨ ਤੁੰਨ ਕੇ ਦਾਣਾ ਜਿਹੜਾ ਹੈਗਾ ਭਰ ਦੇਣਾ ਅਤੇ ਦਾਣਾ ਹੋ ਜਾਣਾ ਵਜ਼ਨਦਾਰ। ਅਤੇ ਉਹਦੇ ਵਿੱਚ ਕੀ ਹੈ, ਜਦੋਂ ਮਟੀਰੀਅਲ ਪੂਰਾ ਜਾਊਗਾ, ਸ਼ੂਗਰ ਕੰਟੈਂਟ, ਪ੍ਰੋਟੀਨ ਕੰਟੈਂਟ, ਜਿਹੜੇ ਅਮਾਈਨੋ ਐਸਿਡਸ, ਪ੍ਰੋਟੀਨਸ ਪੂਰੇ ਉਹਦੇ ਵਿੱਚ ਜਾਣਗੇ ਦਾਣੇ ਦੇ ਵਿੱਚ, ਤਾਂ ਦਾਣੇ ਦੀ ਚਮਕ ਅਤੇ ਜਿਹੜੀ ਸ਼ਾਈਨਿੰਗ ਆ ਨਾ, ਦਾਣਾ ਵਜ਼ਨਦਾਰ ਅਤੇ ਦੇਖਣ ਨੂੰ ਬੜਾ ਸੋਹਣਾ ਲੱਗਦਾ। ਇਸ ਕਰਕੇ ਜਿਹੜਾ ਤੇਰ੍ਹਾਂ ਜ਼ੀਰੋ ਪੰਤਾਲੀ ਬੈਸਟ ਕੰਪਲੈਕਸ ਹੈ। ਜੇ ਥੋੜ੍ਹਾ ਬਹੁਤਾ ਜਿਵੇਂ ਉੱਤੇ ਆਪਾਂ ਕਈ ਵਾਰ ਪਾਣੀ ਵੱਲੋਂ ਇੱਕ ਦੋ ਦਿਨ ਸਟਰੈਸ ਲੱਗ ਜਾਂਦਾ, ਟੈਂਪਰੇਚਰ ਸਟਰੈਸ ਤੋਂ ਬਚਾਉਂਦਾ, ਤਣੇ ਨੂੰ ਸਟਰੈਂਥ ਦਿੰਦਾ। ਜਿਹੜਾ ਆਪਾਂ ਤੇਰ੍ਹਾਂ ਜ਼ੀਰੋ ਪੰਤਾਲੀ ਜਿਵੇਂ ਚਾਰ ਕਿੱਲੋ ਦੋ ਸੌ ਲੀਟਰ ਪਾਣੀ 'ਚ ਹੈ, ਗੋਭ ਸਮੇਂ ਹੋ ਗਿਆ ਅਤੇ ਦੋਧਾ ਭਰਨ ਸਮੇਂ ਹੁੰਦਾ। ਆਮ ਤੌਰ 'ਤੇ ਕਿਸਾਨ ਵੀਰ ਕੀ ਹੈ, ਡੇਢ ਕਿੱਲੋ ਕਰ ਲੈਂਦੇ, ਦੋ ਕਿੱਲੋ ਕਰ ਲੈਂਦੇ ਆ, ਪਰ ਜੇ ਤੁਸੀਂ ਦੋ ਕਿੱਲੋ ਵੀ ਕਰਨਾ ਤਾਂ ਘੱਟੋ ਘੱਟ ਦੋ ਸਪਰੇਆਂ ਤਾਂ ਫਿਰ ਕਰੋ।
ਦੋ ਸਪਰੇਆਂ ਤਾਂ ਕਰੋ ਜੇ ਆਪਾਂ ਰਿਜ਼ਲਟ ਵਧੀਆ ਲੈਣਾ ਤਾਂ। ਫਿਰ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਨਾਲ ਜਿਵੇਂ ਬੋਰਨ ਚਲੋ ਆਪਾਂ ਪਾ ਲੈਂਦੇ ਹਾਂ ਅੱਧਾ ਗ੍ਰਾਮ ਇੱਕ ਲੀਟਰ ਪਾਣੀ ਮਗਰ, ਫਰਜ਼ ਕਰ ਲਓ ਵੀ ਦੋ ਸੌ ਲੀਟਰ ਪਾਣੀ 'ਚ ਆਪਾਂ ਸੌ ਗ੍ਰਾਮ ਵੱਧ ਤੋਂ ਵੱਧ ਬੋਰਨ, ਦੋ ਸੌ ਲੀਟਰ ਪਾਣੀ ਮਗਰ ਸੌ ਗ੍ਰਾਮ ਪਾਉਣਾ। ਜੇ ਤੁਸੀਂ ਸਵਾ ਸੌ ਡੇਢ ਸੌ ਲੀਟਰ ਪਾਣੀ ਸਪਰੇਅ ਵਾਸਤੇ ਲਾਉਣੇ ਤਾਂ ਸੱਤਰ ਗ੍ਰਾਮ ਤੋਂ ਵੱਧ ਜਿਹੜੀ ਬੋਰਨ ਦੀ ਵਰਤੋਂ ਨਾ ਕਰੋ। ਮਾੜੀ ਡਬਲ ਸਪਰੇਅ ਵੱਜ ਗਈ ਤਾਂ ਉਹ ਟੌਕਸੀਸਿਟੀ ਆ ਜਾਂਦੀ, ਉਹ ਫਾਇਦੇ ਦਾ ਨੁਕਸਾਨ ਹੋ ਜਾਂਦਾ। ਫਿਰ ਤੁਹਾਡਾ ਉੱਲੀ ਨਾਸ਼ਕ ਹੈ, ਉੱਲੀ ਨਾਸ਼ਕ ਨਾਲ ਸਭ ਤੋਂ ਵੱਧ ਕੰਪੈਟੀਬਿਲਟੀ ਹੈ ਜਿਹੜੀ ਤੇਰਾਂ ਜ਼ੀਰੋ ਪੰਤਾਲੀ ਕੰਪਲੈਕਸ ਦੀ ਹੈ। ਹੋਰ ਕੰਪਲੈਕਸ ਦੀ ਇੰਨੀ ਵਧੀਆ ਕੰਪੈਟੀਬਿਲਟੀ ਉੱਲੀ ਨਾਸ਼ਕਾਂ ਦੇ ਨਾਲ ਬਣਦੀ ਹੋਈ ਨਹੀਂ। ਜੇ ਆਪਾਂ ਨੂੰ ਬਾਈ ਚਾਂਸ ਕਰਨਾ ਪੈਂਦਾ ਜਾਂ ਕਿਸਾਨ ਵੀਰ ਕਰਨਾ ਚਾਹੁੰਦੇ ਆ ਤਾਂ ਉਹ ਤੁਸੀਂ ਕਰ ਸਕਦੇ ਆ, ਪਰ ਤੇਲੇ ਵਾਲੀ, ਚੇਪੇ ਵਾਲੀ, ਕੋਈ ਰਸ ਚੂਸਕ ਕੀੜੇ ਵਾਲੀ, ਹੋਰ ਇਹ ਤੋਂ ਬਿਨਾਂ ਕੋਈ ਸਪਰੇਅ ਜਿਹੜੀ ਕਿਸੇ ਕਿਸਮ ਦੀ ਕੋਈ ਸੁੰਡੀ ਵਾਲੀ, ਉਹ ਮਿਕਸ ਕਰਕੇ ਨਹੀਂ ਆਪਾਂ ਕਰਨੀ। ਤੇਰਾਂ ਜ਼ੀਰੋ ਪੰਤਾਲੀ ਤੋਂ ਜੇ ਤਾਂ ਜਿੰਨਾ ਸ਼ਾਨਦਾਰ ਜਿਹੜਾ ਹੈਗਾ ਰਿਜ਼ਲਟ ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਦੋ ਪਰਸੈਂਟ ਦੇ ਹਿਸਾਬ ਨਾਲ ਕਰ ਲਓ, ਚਾਰ ਕਿੱਲੋ ਦੋ ਸੌ ਲੀਟਰ ਪਾਣੀ 'ਚ, ਉਹਦੇ ਨਾਲ ਆਪਣਾ ਅੱਠ ਕਿੱਲੋ ਹੋ ਜਾਂਦਾ, ਘੱਟੋ ਘੱਟ ਸੋਲਾਂ ਸੌ ਦੋ ਹਜ਼ਾਰ ਦੇ ਨੇੜੇ ਆਪਣੀ ਜਿਹੜੀ ਖਰਚਾ ਹੋ ਜਾਂਦਾ। ਜੇ ਆਪਾਂ ਡੇਢ ਡੇਢ ਦੋ ਦੋ ਕਿੱਲੋ ਵੀ ਦੋ ਵਾਰੀ ਕਰ ਦਿਆਂਗੇ, ਉਹਦੇ ਤੋਂ ਵੀ ਆਪਾਂ ਨੂੰ ਬੜੇ ਸੋਹਣੇ ਰਿਜ਼ਲਟ ਮਿਲਣਗੇ। ਕਰਕੇ ਦੇਖੋ ਰਿਜ਼ਲਟ ਜਿਹੜੇ ਪਿਛਲੇ ਸਾਲਾਂ 'ਚ ਕਿਸਾਨ ਵੀਰ ਕਰਦੇ, ਥੱਲੇ ਕਮੈਂਟ ਕਰਕੇ ਹੋਰ ਕਿਸਾਨ ਵੀਰਾਂ ਦੇ ਭਲੇ ਵਾਸਤੇ ਦੱਸ ਦਿਆ ਕਰੋ। ਹੋਰ ਇਹ ਪੈਕਟ ਪਤਾ ਨਹੀਂ ਕੀ ਕੁਛ ਐਨ ਪੀ ਕੇ ਐਸ ਪਤਾ ਨਹੀਂ ਥੋੜ੍ਹੇ ਥੋੜ੍ਹੇ ਪਰਸੈਂਟੇਜ ਹੁੰਦੀ ਉਹਨਾਂ ਦੇ ਵਿੱਚ, ਪੈਕਟ ਚੱਕ ਚੱਕ ਕਰੀ ਜਾਂਦੇ, ਇਹਨਾਂ ਦਾ ਖਰਚਾ ਵੱਧ ਹੋਈ ਜਾਂਦਾ। ਸੋ ਜਿਹੜੇ ਵੀ ਕਿਸਾਨ ਵੀਰਾਂ ਨੇ ਰਿਜ਼ਲਟ ਦੇਖਿਆ, ਜ਼ਰੂਰ ਹੋਰ ਕਿਸਾਨ ਵੀਰਾਂ ਨੂੰ ਦੱਸੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।